هلو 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 کون ہے اپ کون ہے اپ اور جناب یہ فائنل نہیں ہے جناب بکنگ کا بٹن صحیح نہیں ہے مطلب کوئی بات نہیں ہے باقی روٹین मरीज का नाम है याद मेरा डॉक्टर हमेश ਰਸ ਟਿਕਟ ਨਾ ਹੋਇਆ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਹਾਲ ਨਾ ਉਹਦਾ ਕਹਿ ਰਿਹਾ ਹੈਗਾ ਕਿ ਗੋਲੀਆਂ ਚੱਲੀਆਂ ਹੈਗੀਆਂ ਕੋਨਾਲ ਟੂਲ ਪਲਾਜ਼ਾ ਤੇ ਹੈ ਤੇ ਨਾਲ ਐਂਬੂਲੈਂਸ ਚਾਹੀ ਹੈਗੇ ਆ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦਿੱਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਰੈਫਰ ਕਰਦੇ ਪਏ 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਹੀ ਲੱਗੀ ਹੈਗੀ ਆ ਇੱਕ ਜਗ੍ਹਾ ਟੱਚ ਕਰਕੇ ਗਈ ਹੈ ਕੁਝ ਤਨਵਾਰਾਂ ਨਾਲ ਵੀ ਘੱਟ ਦੇ ਨਿਸ਼ਾਨ ਨਹੀਂ ਨਹੀਂ ਐਦਾ ਕੁਝ ਨਹੀਂ ਹੈਗਾ ਹੋਰ ਇੰਜਰੀ ਵਗੈਰਾ ਕੋਈ ਨਹੀਂ ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੋਟੀਆਂ ਰਗੜਾ ਹੈਗੀਆਂ ਕਿੰਨੀ ਕਿੰਨੀ ਉਮਰ ਹੈ ਪੇਸ਼ੰਟ ਦੀ ਪੇਸ਼ੰਟ ਦੀ 45-46 ਸਾਲ ਲਗੀ ਉਮਰ ਕਿਵੇਂ ਸਟੇਬਲ ਹੈ ਪੇਸ਼ੰਟ ਠੀਕ ਹੈ ਸਟੇਬਲ ਹੈਗਾ ਉਹਨੂੰ ਉਰੀ ਰੋਗਾ ਪੇਸ਼ੰਟ ਹੈ ਫਰੂਕਾ بڑے ਸਰਕਾਰੀ ਹਸਪਤਾਲ ਦੇ ਵਿੱਚ ਸੜਕ ਕਲਾਲ ਟੋਲ ਪਲਾਜਾ ਤੇ ਗੋਲੀ ਚੱਲੀ ਹੈ ਕੋ ਮੈਨੇਜਰ ਤੇ ਕਿਹਨੇ ਗੋਲੀ ਲੱਗੀ ਹੈ ਕੀ ਨਾਮ ਜੇ ਨਹੀਂ ਯਾਦਵੰਦ ਨਾਮ ਦਾ ਮੈਨੇਜਰ ਹੈ ਕਲਾਲ ਟੋਲ ਪਲਾਜਾ ਤੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਪਿੰਲਮਾ ਆਮਰਸਰ ਵਾਲੇ ਪਾਸੇ ਟੋਲ ਫਲਾਜਾ ਤੇ ਰਹੇ ਨੇ ਇਹਨਾਂ ਦੀ ਦੁਸ਼ਮਣੀ ਹੈ ਨਛੱਤਰ ਸਿੰਘ ਉਹ ਵਿਅਕਤੀ ਦੇ ਨਾਮ ਨਾਲ ਇਹਨਾਂ ਦੀ ਪਹਿਲਾਂ ਜਿਹੜੀ ਚੱਲਦੀ ਸੀ ਇਹਨਾਂ ਦੇ ਦੱਸਣ ਉਦੋਂ ਤੱਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸੌਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾ ਮੋਗਰਾ ਦੇ ਨਾਮ ਨਾਲ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜੜੀ ਗੋਲੀ ਮਾਰਨੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਅਸੀਂ ਯੂਨੀਅਨ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੌਲਵਾਨ ਜਿਹੜਾ ਛੇਤੀ ਕਾਬੂ ਕਰ ਲਿਆ ਗਿਆ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਹਨ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਟੂਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਖਾ ਪੰਜ-ਛੇ ਮਹੀਨੇ ਤੋਂ ਪਾਏ ਪਹਿਲਾਂ ਇਹ ਢਲਮਾਲੇ ਪਾਸੇ ਸੀ ਉਹ ਨਛੱਤਰ ਸਿੰਘ ਨਾਲ ਉੱਥੋਂ ਇਹਨਾਂ ਦੀ ਕੋਈ ਰੰਜਿਸ਼ ਵਾਜੀ ਪੁਰਾਣੀ ਕਿਦੋਂ ਸੀ ਯਾਰ ਸਰ ਨਛੱਤਰ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੂ ਨਿਸ਼ਤਰ ਸਿੰਘ ਇਹਨਾਂ ਦੇ ਦੱਸਣ ਉਹ ਨਿਸ਼ਤਰ ਸਿੰਘ ਜੀ ਦੇ ਨਾਲ ਉਹ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਹਥਿਆਰ ਲੈ ਕੇ ਇਹਨਾਂ ਨਾਲ ਇਹ ਕੁਛ ਹੈ ਨਹੀਂ ਨਹੀਂ ਇਹ ਜੀ ਗੱਲ